ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਵੋਗੇ ਇੱਕ ਹਿੰਦੂ ਪ੍ਰੋਫੈਸਰ ਜਿਨੇ ਕੇ ਬਹੁਤ ਸਾਰੇ ਵਿਦਵਾਨਾਂ ਨੂੰ ਹਰਾ ਦਿੱਤਾ ਸੀ ਉਹ ਕਹਿੰਦਾ ਸੀ ਕਿ ਮੈਨੂੰ ਦੱਸੋ ਸਾਬਤ ਕਰੋ ਕਿ ਅੱਲਾ ਪਾਕ ਵਾਹਿਗੁਰੂ ਮੌਜੂਦ ਹੈ ਅਗਰ ਹੈ ਤਾਂ ਕਿੱਥੇ ਹੈ ਪਰ ਜਦੋਂ ਆਉਂਦੀ ਮੁਲਾਕਾਤ ਸੰਤ ਮਸਕੀਨ ਜੀ ਨਾਲ ਹੋਈ ਤੇ ਫਿਰ ਸੰਤ ਮਸਕੀਨ ਜੀ ਨੇ ਉਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਤੇ ਮਤਮਨ ਹੋ ਗਿਆ ਤੋਂ ਸੰਤ ਮਸਕੀਨ ਜੀ ਦਾ دیਵਾਨਾ ਬਣ ਗਿਆ ਇਹ 아이디 ਕਥਾ ਬਹੁਤ ਸ਼ਾਨਦਾਰ ਤੇ ਬਹੁਤ ਵਧੀਆ ਹੈ ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ 아이디 ਕਥਾ ਤੇ ਉਸ ਤੋਂ ਬਾਅਦ ਕਰਨਾ ਇਸ ਤੇ ਗੱਲ ਬਾਤ ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤੇ ਆਪਾਂ ਚੱਲ ਕੇ ਦੇਖਨੇ 아이디 ਕਥਾ ਇਸ ਤਰ੍ਹਾਂ ਪ੍ਰਤੱਖ ਪ੍ਰਮਾਣ ਨਹੀਂ ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਮੈਨੂੰ ਇੱਕ ਸਰਵਧਰਮ ਸੰਮੇਲਨ ਯਾਦ ਆ ਜਾਂਦਾ ਹੈ ਇੰਦੌਰ ਦੇ ਚ ਹੋਇਆ ਦੇਸ਼ਵਰਦੀ ਅਖਬਾਰਾਂ ਦੇ ਚ ਉਸ ਦੀ ਬੜੀ ਚਰਚਾ ਹੋਈ ਹੈ इकट्ठ कोई 2 लाख बंदਿਆਂ ਦਾ ਉਮਿਸਦਾ ਵੀ ਬਹੁਤ ਵੱਡਾ ਇੰਤਜ਼ਾਮ ਕੀਤਾ ਗਿਆ ਸੀ ਕਿ ਕਿਧਰੇ ਝਗੜਾ ਨਾ ਹੋ ਜਾ ਕਿਉਂਕਿ ਖੰਡਨ ਨੰਨ ਕਰਮ ਵੀ ਖੁੱਲ ਸੀ ਇਸਲਾਮ ਦਾ ਵਕਤਾ ਆਇਆ ਸੀ ਪਹਾੜੀ ਪਹੁੰਚਿਆ ਸੀ ਬਾਈਬਲ ਦੀ ਤਰਸ਼ੀ ਕਰਨ ਵਾਸਤੇ ਕ੍ਰਿਸ਼ਨਾਨੰਦ ਪਹੁੰਚੇ ਸੰਸਾਤਨ ਮਤ ਤੇ ਬੋਲਣ ਵਾਸਤੇ ਆਰੀਆ ਸਮਾਜ ਦੇ ਸਿਆਣੇ ਪ੍ਰਚਾਰਕ ਪਹੁੰਚੇ ਸੰਜੈਨ ਮਤ ਬੋਧ ਮਤ ਤੇ ਪਹੁੰਚੇ ਸੰ ਸਿੱਖ ਧਰਮ ਦੀ ਤਰਫੋਂ ਦਾਸ ਨੂੰ ਲੈ ਗਏ ਸਨ ਔਰ ਮੈਂ ਉਸ ਜ਼ਮਾਨੇ ਚ ਪਹਿਲੀ ਵਾਰ ਸਰਬ ਧਰਮ ਸਮੇਲਨ اٹੰਡਣ ਗਿਆ। ਇਹ 30 ਸਾਲ ਮਤ ਪੁਰਾਣੀ ਗੱਲ ਕਰਨਾ ਤਾਂ ਘਬਰਾਹਟ ਵੀ ਬੜੀ ਮੈਨੂੰ ਪਤਾ ਚੱਲਿਆ ਸੀ ਜੋ ਪੀਰ ਆਇਆ ਹੈ ਇਸਲਾਮ ਤੇ ਬੋਲਣ ਵਾਸਤੇ ਕਰਾਚੀ ਤੋਂ ਆਇਆ ਹੈ। ਬੜਾ ਸਿਆਣਾ ਹੈ, ਮਦਬਰ ਹੈ। ਪਾਦਰੀ ਨੂੰ ਬੰਬੇ ਤੋਂ ਬੁਲਾਇਆ ਗਿਆ। ਔਰ ਨੇਪਾਲ ਤੋਂ ਆਇਆ ਹੈ ਬੋਧ ਧਰਮ ਤੇ ਬੋਲਣ ਵਾਲਾ ਆਪਣੇ ਆਪਣੇ ਇਲਾਕੇ ਦੇ ਔਰ ਆਪਣੇ ਆਪਣੇ ਧਰਮ ਦੇ ਇਹ ਚੋਟੀ ਦੇ ਸਿਆਣੇ ਪੁਰਸ਼ ਇੱਕ ਪ੍ਰੋਫੈਸਰ ਸਾਲੂ ਕੇ ਨੂੰ ਵੀ ਬੁਲਾਇਆ ਗਿਆ ਜਿਸ ਨੇ ਐਲਾਨੀਆਂ ਕਿਹਾ ਸੀ ਜਿਤਨੇ ਧਾਰਮਿਕ ਵਕਤੇ ਨੇ ਮੈਂ ਸਾਰਿਆਂ ਦੀ ਵਿਚਾਰ ਦਾ ਖੰਡਨ ਕਰਾਂਗਾ ਕੋਈ ਪ੍ਰਮਾਤਮਾ ਨਹੀਂ ਕੋਈ ਈਸ਼ਵਰ ਨਹੀਂ ਸਭ ਝੂਠ ਬੋਲਦੇ ਨੇ ਉਸ ਨੂੰ ਵੀ ਮਦਦ ਕੀਤਾ ਗਿਆ ਸੀ ਬੁਲਾਇਆ ਗਿਆ ਸੀ ਸਿਰਫ ਇਹ ਦੇਖਣ ਵਾਸਤੇ ਕਿ ਇਹ ਧਾਰਮਿਕ ਪੁਰਸ਼ ਜਿਆਦਾ ਦਲੀਲ ਪੇਸ਼ ਕਰ ਸਕਦੇ ਨੇ ਕਿ ਇਹ ਨਾਸਤਿਕ ਬੰਦਾ ਜਿਆਦਾ ਖੰਡਨ ਕਰ ਸਕਦਾ ਹੈ ਇਹ ਦੇਖਣਾ ਹੈ ਅਗਰਵਾਲ ਇੱਕ ਬਰਾਦਰੀ ਹੈ ਹਿੰਦੁਸਤਾਨ ਵਿੱਚ ਉਹਦੀ ਤਰਫੋਂ ਇਹ ਸਰਵ ਧਰਮ ਸਮੇਲਨ ਅਟੈਂਡ ਕੀਤਾ ਗਿਆ ਜੋ ਹੈ ਆਯੋਜਨ ਕੀਤਾ ਗਿਆ ਸੀ ਔਰ ਇਸ ਦੇ ਵਿੱਚ ਲੱਖਾਂ ਰੁਪਏ ਦਾ ਖਰਚਾ ਸੀ ਉਸ ਨੇ ਉਸ ਜ਼ਮਾਨੇ ਵਿੱਚ ਕੁਸਵਰ पूरे जज्बे न पूरी श्रद्धा न उस सम्मेलन में शमूलीयत की थी, लेकिन घबराहट इंतजाम सारा अग्रवाल बिरादरी का और इसे सिख भी पहुंचे मुसलमान भी पहुंचे स्रोत्या क्रिश्चियन भी पहुंचे हिंदू भी पहुंचे आयोजन सिर्फ अग्रवाल बिरादरी का इस्लाम ਦਾ ਵਕਤਾ ਬੋਲੇ ਹਾ ਉਹ ਪ੍ਰੋਫੈਸਰ ਸਾਲੂ ਕੇ ਜਿਹੜਾ ਸੀ ਉਹਨੇ 70 ਮਿੰਟਾਂ ਚ ਹੀ ਖੰਡਨ ਕਰਕੇ ਰੱਖ ਦਿੱਤੀ ਉਸਦੀ ਵਿਚਾਰ ਮੇਰਾ ਬਣਿਆ ਹੋਇਆ ਹੌਸਲਾ ਡਿੱਗ ਗਿਆ ਕਿਹਾ ਕਿ ਬਹੁਤ ਸਿਆਣਾ ਬੰਦਾ ਇਹਦੇ ਕੋਲ ਕੇ ਬੜੀਆਂ ਦਲੀਲਾਂ ਨੇ ਉਹ ਆਪ ਸੁਣ ਕੇ ਹੈਰਾਨ ਹੋ ਗਏ ਬੋਧ ਵਕਤਾ ਬੋਧ ਧਰਮ ਦਾ ਜਿਹੜਾ ਵਕਤਾ ਸੀ ਉਹ ਵੀ ਨਮੋਜਣਾ ਜੀਆਂ ਮੂੰਹ ਲੈ ਕੇ ਉਸਨੇ ਬਿਠਾ ਦਿੱਤਾ। ਤੇ ਇਸੇ ਤਰੀਕੇ ਦੇ ਨਾਲ ਜੈ ਬਾਤ ਦੇਸ਼ ਦਾਸ ਦੀ ਵਾਰੀ ਤੇ ਮੈਂ ਅੱਧਾ ਤਾਂ ਉਹ ਜੋ ਹੌਸਲਾ ਹਾਰੀ ਬੈਠਾ ਸੀ। ਨਹੀਂ ਕਿ ਆ ਕਿ ਜੋ ਕੁਝ ਬੋਲਣਾ ਉਸਨੇ ਕੰਡਨ ਕਰ ਦੇਣਾ। ਲੋਕਾਂ ਨੇ ਉਹਦੇ ਹੱਥੇ ਅਖਰਿਸ਼ ਤਾੜੀ ਵਜਾ ਦੇਣੀ। ਛੋਟੀ ਦੇ ਅਖਬਾਰੀ ਰਿਪੋਰਟਰ ਆਏ ਸਨ। ਉਹ ਅੰਡੋਰ ਸਟੇਟ ਦੇ ਉਸ ਵਕਤ ਦੇ ਮਹਾਰਾਜਾ ਵੀ ਬੈਠੇ ਸਨ ਅੰਡੋਰ ਸਟੇਟ ਦੇ ਉਸਨੇ ਵੀ ਬੜੇ ਸ਼ੌਕ ਨਾਲ ਲਟੈਣਾ ਦਿੱਤਾ ਬੜੇ ਸ਼ੌਕ ਨਾਲ ਬੈਠਾ ਰਿਹਾ ਸੁਣਨ ਲਈ 22 ਮਿੰਟ ਦਾ ਦਾਸ ਨੂੰ ਸਮਾਂ ਦਿੱਤਾ ਗਿਆ ਸੀ ਤੇ ਮੈਂ 22 ਮਿੰਟ ਜੋ ਬੋਲੇ ਉਹ ਪ੍ਰੋਫੈਸਰ ਸਾਲੂ ਕੇ ਖੜਾ ਹੋਇਆ ਉਹਨੂੰ ਹਰ ਵਕਤੇ ਤੋਂ ਬਾਅਦ 7 ਮਿੰਟ ਮਿਲਦੇ ਸਨ ਪੁੱਤ ਨੇ ਮੈਨੂੰ ਆਖੇ ਮਸ਼ੀਨ ਜੀ ਜਿਸ ਪਰਮਾਤਮਾ ਦੀ ਤੁਸੀਂ ਗੱਲ ਕੀਤੀ ਇਸ ਨੂੰ ਵੇਖਿਆ ਕਦੀ ਨਹੀਂ ਨਹੀਂ ਦੇਖਿਆ ਫਿਰ ਵੀ ਤੁਸੀਂ ਦਿਨ ਰਾਤ ਉਸ ਦੀ ਗੱਲ ਕਰੀ ਜਾਂਦੇ ਹੋ ਤੇ ਲੋਕਾਂ ਨੂੰ ਸੁਣਾਈ ਜਾਂਦੇ ਮੈਂ ਸੁਣਾਈ ਜਾਂਦੇ ਕਹਿੰਦੇ ਆਪਣਾ ਤੇ ਲੋਕਾਂ ਦਾ ਪਤਾ ਨਹੀਂ ਕਿੰਨੇ ਘੰਟਿਆਂ ਦਾ ਸਮਾਂ ਰੋਜ਼ ਬਰਬਾਦ ਕਰ ਰਹੇ ਵਕਤ ਜ਼ਾਇਆ ਕਰ ਰਹੇ ਜਿਹਨੂੰ ਵੇਖਿਆ ਨਹੀਂ ਉਹਦੀ ਚਰਚਾ ਕਰੀ ਜਾਂਦੇ ਉਹਦਾ ਜ਼ਿਕਰ ਕਰੀ ਜਾਂਦੇ ਹੋ ਉਹਦੇ ਪ੍ਰਤੀ ਦਲੀਲਾਂ ਪਾਈ ਜਾਂਦੇ ਹੋ ਕਹਿੰਦੇ ਨੇ ਸਾਇੰਸ ਜੋ ਕੁਝ ਕਹਿੰਦੀ ਹੈ ਉਸ ਦਾ ਸਬੂਤ ਮਹਈਆ ਜੋ ਹੈ ਕਰ ਦੇਂਦੀ ਹੈ ਸੰਤ ਲੋਕ ਜੋ ਕੁਝ ਕਹਿੰਦੇ ਨੇ ਗਿਆਨੀ ਜੋ ਕੁਝ ਕਹਿੰਦੇ ਨੇ ਭਗਤ ਜੋ ਕੁਝ ਕਹਿੰਦੇ ਨੇ ਗੁਰੂਆਂ ਨੇ ਜੋ ਕੁਝ ਆਖਿਆ ਸਬੂਤ ਨਹੀਂ ਮਹਈਆ ਪ੍ਰਮਾਣ ਸਾਹਮਣੇ ਨਹੀਂ ਰੱਖਿਆ ਹੋਰ ਪ੍ਰਮਾਣ ਪ੍ਰਤੱਖ ਮੈਸਵਾਖਿਆ ਪ੍ਰੋਫੈਸਰ ਸਾਹਿਬ ਜ਼ਰੂਰੀ ਤੇ ਨਹੀਂ ਕਿ ਜੋ ਨਹੀਂ ਦਿਖਾਈ ਦੇਂਦਾ ਉਹ ਹੈ ਹੀ ਨਹੀਂ ਭਾਵ ਨਹੀਂ ਦਿਖਾਈ ਦਿੰਦੀ ਹੁਣ ਦਿਖਾਈ ਦਿੰਦੇ ਨੇ ਮਹਿਕ ਨਹੀਂ ਦਿਖਾਈ ਦਿੰਦੀ ਸ਼ੱਕਰ ਦਿਖਾਈ ਦਿੰਦੀ ਇਹ ਮਠਾਸ ਨਹੀਂ ਦਿਖਾਈ ਦਿੰਦੀ ਮਿਰਚਾਂ ਦਿਖਾਈ ਦਿੰਦੀਆਂ ਨ ਕੋੜਤਨ ਨਹੀਂ ਦਿਖਾਈ ਦਿੰਦੀ ਜੇ ਤੁਸੀਂ ਮੈਨੂੰ ਆਖੋ ਕੋੜਤਨ ਦਿਖਾ ਤਾਂ ਮੈਂ ਮਿਰਚ ਦਿਖਾ ਸਕਦਾ ਕੋੜਤਨ ਦੇ ਨਹੀਂ ਮੈਂ ਸ਼ੱਕਰ ਦਿਖਾ ਸਕਦਾ ਮਠਾਸ ਤੇ ਨਹੀਂ ਮੈਂ ਫੁੱਲ ਦਿਖਾ ਸਕਦਾ ਮਹਿਕ ਤੇ ਨਹੀਂ ਹੱਸ ਪਿਆ ਕੰਦਾ ਇਹ ਪ੍ਰਮਾਣ ਬਹੁਤ ਪੁਰਾਣੇ ਹੁੰਦੇ ਆ ਇਹਨਾਂ ਦੇ ਕੋਈ ਐਨੀयत ਨਹੀਂ ਕਹਿੰਦਾ ਫੁੱਲ ਨੂੰ ਨੇੜੇ ਆਈਏ ਨਾਸਕਾ ਦੱਸ ਦਿੰਦੀ ਮਹਿਕ ਹੈ ਸ਼ੱਕਰ ਨੂੰ ਮੂੰਹ ਦੇ ਵਿੱਚ ਪਾਈਏ ਜ਼ੁਬਾਨ ਦੱਸ ਦਿੰਦੀ ਮਿੱਠੀ ਹੈ ਮਿਰਚਾ ਨੂੰ ਮੂੰਹ ਦੇ ਵਿੱਚ ਪਾਈਏ ਜ਼ੁਬਾਨ ਦੱਸ ਦਿੰਦੀ ਕੌੜੀ ਹੈ ਜ਼ੁਬਾਨ ਵਾਹਿਗੁਰੂ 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 ਜਪੇ ਰਾਮ ਰਾਮ ਜਪੇ ਕਿਆ ਪਤਾ ਚੱਲ ਜਾਂਦਾ ਹੈ ਰਾਮ ਹੈ ਵਾਹਿਗੁਰੂ ਹੈ ਕਿਆ ਪਤਾ ਚੱਲ ਜਾਂਦਾ ਹੈ ਕਹਿੰਦਾ ਮੈਂ ਤੁਹਾਡੇ ਸਾਹਮਣੇ 2 ਮਿੰਟ ਕਰਦਾ ਮੈਨੂੰ ਕੱਖ ਨਹੀਂ ਪਤਾ ਪਰ ਇੱਕ ਸੈਕਿੰਡ ਲਈ ਜੇ ਮੈਂ ਮੂੰਹ ਦੇ ਸ਼ਕਰ ਰੱਖਾਂ ਮੇਰੀ ਜ਼ਬਾਨ ਮਿੱਠੀ ਹੋ ਜਾਏਗੀ। ਜਿਵੇਂ ਜਿਆਦਾ ਹਾਲਾਂਕਿ ਮੌਸਮ ਬਾਹਰ ਦਾ ਸੀ ਪਸੀਨੇ ਨਾਲ ਮੇਰੇ ਕੱਪੜੇ ਭਿੱਜ ਗਏ ਸਨ। ਹੱਥ ਕਰਦਾ ਪਰ ਗਲ ਨੂੰ ਰਦ ਕਰੀ ਜਾਂਦਾ ਹੈ। ਅੰਦਰੋਂ ਅਰਦਾਸ ਸੁਣ ਨਿਕਲੀ ਪਾਦਸ਼ਾ ਤੇਰੇ ਦਰ ਦਾ ਵਕਤ ਆ ਤੇਰੀ ਬਾਣੀ ਦੀ ਗੱਲ ਕਰਨ ਵਾਲਾ ਕਿ estrangely ਮੈਂ ਸੁਣਵਾਕਿਆ ਗੱਲ ਇਹ ਇੱਕ बेहोश ਬੰਦਾ ਹੋਵੇ ਬਹੁਤ ਗਹਿਰਾ बेहोश ਹੋ ਸਕਦਾ ਉਹਦੇ ਨੱਕ ਦੇ ਨੇੜੇ ਫੁੱਲ ਲੈ ਜਾਈਏ ਉਹਨੂੰ ਮਹਿਕ ਨਾ ਉਸਦੇ ਮੂੰਹ ਦੇ ਚੱਕਰ ਪਾਈਏ ਉਸ ਨੂੰ ਮਿਠਾਸ ਦਾ ਬੋਦ ਨਾ ਹੋਵੇ ਕਿਉਂਕਿ बेहोश ਹੈ ਅਸਕੇ ਕਹਿਣ ਲੱਗਾ ਮੇਰੇ ਜੈਸਾ ਬੰਦਾ ਤੁਹਾਨੂੰ बेहोश ਪ੍ਰਤੀਤ ਹੁੰਦਾ ਹੈ ਮੇਰੇ ਜੈਸਾ ਇਨਸਾਨ ਤੁਹਾਨੂੰ बेहोश ਦਿਖਾਈ ਦਿੰਦਾ ਕਿ ਮੈਂ ਇਤਨੇ ਵਕਤਿਆਂ ਦੀਆਂ ਦਲੀਲਾਂ ਨੂੰ ਰੱਦ ਕਰਕੇ ਰੱਖ ਦਿੱਤਾ ਹੈ ਔਰ ਤੁਹਾਨੂੰ ਵੀ ਬੋਲਣ ਨਹੀਂ ਦੇਿਆ ਜਾਂ। ਜਾਂ ਤੇ ਕੋਈ ਪ੍ਰਤੱਖ ਪ੍ਰਮਾਣ ਦਿਓ ਪ੍ਰਮਾਤਮਾ ਹੈ। ਕੋਈ ਪ੍ਰਤੱਖ ਸਬੂਤ ਨਹੀਂ ਤੇ ਇਹ ਫਜ਼ੂਲੀਆਂ ਗੱਲਾਂ ਨੇ ਅਨਪੜ੍ਹ ਦੁਨੀਆ ਦੀ ਗੱਲਾਂ ਨੇ। ਮੂਰਖਾਂ ਦੀਆਂ ਗੱਲਾਂ ਨੇ। ਮੱਕ ਸਵਾਲ ਇਹ ਹੁਣ ਤੁਹਾਨੂੰ ਪ੍ਰਤੱਖ ਪ੍ਰਮਾਣ ਚਾਹੀਦਾ ਹੈ ਸਾਹਮਣੇ ਸਬੂਤ ਚਾਹੀਦਾ ਹੈ ਇੱਕ ਦਲੀਲ ਉਦੋਂ ਪ੍ਰਿੰਸਪਲ ਗੰਗਾ ਸਿੰਘ ਜੀ ਤੇ ਆ ਗਈ ਤੇ ਮੇਰੀ ਇੰਜ ਕਹ ਲੋ ਗੁਰੂ ਨਾਨਕ ਨੇ ਲੱਜਾ ਰਖ ਦਿੱਤੀ ਮੈਂ ਕਿ ਪ੍ਰੋਫੈਸਰ ਸਾਲੂਕੇ ਕੀ ਤੁਸੀਂ ਆਪਣੇ ਪਿਤਾ ਦਾ ਨਾਮ ਮੈਨੂੰ ਦੱਸੋਗੇ ਲੱਗਿਆ ਅੱਜ ਦੀ ਇਸ ਚਰਚਾ ਦੇ ਤੇ ਸਰਬ ਦਮਿਲ ਧਰਮ ਸਮੇਲਨ ਦੇ ਵਿੱਚ ਮੇਰੇ ਪਿਓ ਦੀ ਕੀ ਲੋੜ ਪੈ ਗਈ ਹੈ ਰੋੜ ਪੈ ਗਈ ਹੈ ਤਾਂ ਹੀ ਤੇ ਮੈਂ ਪੁੱਛਦਾ ਤੁਹਾਡੇ ਪਿਤਾ ਦਾ ਕੀ ਨਾਮ ਹੈ ਉਹਨੇ ਆਖਿਆ ਮੇਰੇ ਪਿਤਾ ਦਾ ਨਾਮ ਹੈ ਸ਼੍ਰੀ ਦਲੀਪ ਸਾਲੂਕੇ ਸ਼੍ਰੀ ਦਲੀਪ ਸਾਲੂਕੇ ਫਿਰ ਮੈਂ ਖੁਦ ਇਹ ਸ਼ੱਕ ਕਰਾਂ ਇਹ ਤੇਰਾ ਪਿਓ ਨਹੀਂ ਹੈ ਕੋਈ ਹੋਰ ਤੇ ਫਿਰ ਆਪੇ ਤੋਂ ਬਾਹਰ ਹੋਇਆ ਮੈਨੂੰ ਕਹਿਣ ਲੱਗਾ ਇਸ 2 ਲੱਖ ਦੇ ਇਕੱਠ ਦੇ ਤੁਸੀਂ ਇਤਨੀ ਤਹਿਜ਼ੀਬ ਤੋਂ ਗਿਰੀ ਹੋਈ ਗੱਲ ਕਰੋਗੇ ਪਰ ਆਪਣੇ ਆਪ ਨੂੰ ਗਿਆਨੀ ਅਖਵਾਂਦੇ ਹੋ ਆ ਧਰਮ ਦਾ ਪ੍ਰਚਾਰਕ ਅਖਵਾਂਦੇ ਹੋ ਆ ਤਹਿਜ਼ੀਬ ਤੋਂ ਗਿਰੀ ਹੋਈ ਗੱਲ ਕਰੋਗੇ ਕਹਿੰਦੇ ਮੈਂ ਸੋਚ ਨਹੀਂ ਸਕਦਾ ਸੀ ਕਿ ਸਭੇ ਤਾਂ ਥੱਲੇ ਚਲੇ ਗਏ ਤੁਹਾਡੀ ਗੁਫ਼ਤਗੋ ਤੁਹਾਡੇ ਬੋਲ ਥੱਲੇ ਚਲੇ ਗਏ ਮੈਨੂੰ ਇੰਜ ਕਹਿਣ ਲੱਗਾ ਮੈਂ ਕਿ ਹੱਦ ਹੋ ਗਈ ਮੈਂ ਤੇਰੇ ਪਿਓ ਤੇ ਸ਼ੱਕ ਕਰਾਂ ਤੂੰ ਕਹਿਣਾ ਇਹ ਸભ્યਤਾ ਤਾਂ ਥੱਲੇ ਦੀ ਗੱਲ ਹੈ ਪਰ ਤੂੰ ਜਗਤ ਪਿਓ ਤੇ ਸ਼ੱਕ ਕਰੇਂ ਜਗਤ ਪਿਤਾ ਤੇ ਸ਼ੱਕ ਕਰੇਂ ਜਿਸ ਨੇ ਤੇਰੇ ਪਿਓ ਜੈਸੇ ਪਤਾ ਨਹੀਂ ਕਿੰਨੇ ਪਿਓ ਪੈਦਾ ਕੀਤੇ ਨੇ ਤੂੰ ਕਹੇ ਇਹ ਸભ્યਤਾ ਤਾਂ ਥੱਲੇ ਦੀ ਗੱਲ ਨਹੀਂ ਹੈ ਕਹੇ ਇਹ ਤਹਿਜ਼ੀਬ ਤਾਂ ਥੱਲੇ ਦੀ ਗੱਲ ਨਹੀਂ ਹੈ ਮੈਂ ਸ਼ੱਕ ਕਰਦਾ ਤੂੰ ਆਪਣੇ ਪਿਤਾ ਦੀ ਹੋਣ ਦਾ ਕੋਈ ਸਬੂਤ ਦੇ ਏ ਦੇ ਰਬੀ ਉਹ ਥੋੜਾ ਜਿਹਾ ਹੋਸ਼ ਸੰਭਾਲਿਆ ਤੇਰੀ ਮਾਂ ਨੇ ਤੈਨੂੰ ਕਹਿ ਦਿੱਤਾ ਇਹ ਤੇਰੇ ਪਿਤਾ ਨੇ ਕਿ ਤੂੰ ਬਾਪੂ ਬਾਪੂ ਕਹਿਣਾ ਸ਼ੁਰੂ ਕਰ ਦਿੱਤਾ ਕੋਈ ਸਬੂਤ ਮੰਗਿਆ ਸੀ ਮਾਂ ਕੋਲ ਗੁਰਵਰਜਨ ਦੇਵ ਜੀ ਮਹਾਰਾਜ ਦੇ ਬੋਲ ਪਿਤਾ ਕਾ ਜਨਮ ਕੇ ਜਾਣੇ ਪੁੱਤ ਸਗਨ ਪਰੋਈ ਆਪਣੇ ਸੂਤ ਹਨ ਗਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੀ ਬਚਨ ਕਹਾਂ ਲਗੇ ਇਹ ਕੀਟ ਬਖਾਨੇ ਮਹਿਮਾ ਤੋਰ ਤੁਹੀ ਪ੍ਰਭ ਜਾਣੇ ਪਿਤਾ ਜਨਮ ਜਿਉਂ ਭੂਤ ਨਾ ਪਾਵੇ ਕਹਾ ਤਨ ਕ ਥੇਦ ਬਤਾਵੇ ਮੈਂ ਉਸ ਨੂੰ ਕਹਿ ਦਿੱਤਾ ਤੂੰ ਆਪਣੇ ਪਿਤਾ ਦਾ ਮੈਨੂੰ ਸਬੂਤ ਦੇ ਦੇ ਮੈਂ ਤੈਨੂੰ ਜਗਤ ਪਿਤਾ ਦਾ ਸਬੂਤ ਦੇਣਾ ਇਸ ਹੱਕ ਦੇ ਚ ਤਾੜੀਆਂ ਵੱਜ ਰਹੀਆਂ ਨੇ ਮੇਲੇ ਖੁਸ਼ੀ ਦੀ ਲਹਿਰ ਗੜ ਗਈ ਜਿਹੜੇ ਧਾਰਮਿਕ ਬੰਦੇ ਸਨ ਜਿਨ੍ਹਾਂ ਦੇ ਦਿਲ ਟੁੱਟੇ ਹੋ ਸੰ ਪ੍ਰੋਫੈਸਰ ਸਾਲੂ ਕੇ ਦੀ ਤਰਕ ਕਰਕੇ ਬਈਨ ਖਾਮਾ ਖਾ ਤਰਕ ਕਰੀ ਜਾਂਦਾ ਮੇਰਾ ਹੌਸਲਾ ਬਣ ਗਿਆ ਉਸ ਦਿਨ ਵਾਕਈ ਮੈਨੂੰ ਪ੍ਰਤੱਖ ਰੂਪ ਵਿੱਚ ਇਹ ਦਿਸਿਆ ਕਿ ਕੋਹ ਨਾਨਕ ਸਭ ਤੇਰੀ ਵਡਿਆਈ ਕੋਈ ਨਾ ਉਹ ਨਾ ਜਾਣੇ ਮੇਰਾ ਦਲੀਲ ਦੇ ਦਿੱਤੀ ਹੈ ਬਾਦਸ਼ਾਹ ਲੱਜਾ ਰਹੇਗੀ ਬਾਅਦ ਵਿੱਚ ਜਦ ਚਾਹ ਪੀਣ ਬੈਠੇ ਨਾ ਸੀ ਸਾਰੇ ਵਕਤ ਇਹਨਾਂ ਨੇ ਇੱਕ ਜਗ੍ਹਾ ਤੇ ਇੰਤਜ਼ਾਮ ਕੀਤਾ ਸੀ ਅਗਰਵਾਲ ਬਰਾਦਰੀ ਨੇ ਸਾਲੂ ਕੇ ਮੈਨੂੰ ਕਹਿਣ ਲਗਾ ਮੇਰੀ 60 ਸਾਲ ਦੀ ਉਮਰ ਹੈ ਉਦੋਂ ਮੈਂ 22 23 ਸਾਲ ਦਾ ਹੋਵਾਂਗਾ ਵਾ ਤੋਂ 24 ਸਾਲ ਮੈਨੂੰ ਕਹਿ ਲਗਾ ਮੇਰਾ ਮਨ ਹਿਲ ਗਿਆ ਤੇਰੇ ਬੋਲਾਂ ਨੇ ਹਿਲਾ ਦਿੱਤਾ ਮੈਨੂੰ ਸਟੱਡੀ ਕਰਨੀ ਪਵੇਗੀ ਮੈਨੂੰ ਨਵੇਂ ਸਿਰੇ ਤੋਂ ਅਧਿਐਨ ਕਰਨਾ ਪਵੇਗਾ ਹਿਲਾ ਦਿੱਤਾ ਮੇਰਾ ਹਿਰਦਾ ਕਿ ਪ੍ਰਮਾਤਮਾ ਤੇਰੇ ਹਿਰਦੇ ਨੂੰ ਇਤਨਾ ਹਿਲਾਵੇ ਇਤਨਾ ਹਿਲਾਵੇ ਪਰ ਤੇਰਾ ਹਿਰਦਾ ਉੱਥੇ ਜਾ ਪਹੁੰਚੇ ਜਿੱਥੇ ਪ੍ਰਮਾਤਮਾ ਦਾ ਰਸ ਹੈ ਉਸ ਦੀ ਹੋਂਦ ਹੈ ਉਸ ਦਾ ਪ੍ਰਕਾਸ਼ ਹੈ ਇਤਨੀ ਗੱਲ ਉਸ ਨੇ ਸਵੈਮ ਪ੍ਰਸਲਿਨ ਕੀਤੀ ਹੁਣ ਮੈਂ ਇਸ ਕਰਾਂ ਅਗਰ ਕੋਈ ਪ੍ਰਤੱਖ ਪ੍ਰਮਾਣ ਪ੍ਰਮਾਤਮਾ ਦਾ ਮੰਗੇ ਤੇ ਕੋਈ ਪ੍ਰਤੱਖ ਪ੍ਰਮਾਣ ਨਹੀਂ ਕੋਈ ਪ੍ਰਤੱਖ ਸਬੂਤ ਨਹੀਂ ਸਾਇੰਸ ਜੋ ਕੁਝ ਕਹਿੰਦੀ ਉਸ ਦਾ ਪ੍ਰਤੱਖ ਸਬੂਤ ਦਿੰਦੀ ਹੈ ਸੰਤ ਜੋ ਕਹਿੰਦੇ ਨੇ ਔਧਾਰੀ ਬੁਰਸ਼ ਜੋ ਕਹਿੰਦੇ ਕੋਈ ਪ੍ਰਤੱਖ ਸਬੂਤ ਨਹੀਂ ਗਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ ਕਹਾਂ ਲਗੇ ਇਹੋ ਕੀਟ ਬਖਾਨੇ ਮਹਿਮਾ ਦੌਰ ਤੋ ਹੀ ਪ੍ਰਭ ਜਾਣੇ ਪਿਤਾ ਜਨਮ ਜਿਉ ਪੁੱਤ ਨਾ ਪਾਵੇ ਕੀ ਸਬੂਤ ਬੱਚੇ ਕੋ ਪਿਉ ਦੀ ਕਹੁੰਦਾ ਵਿਰੋਸਾ ਹੈ ਵਿਸ਼ਵਾਸ ਦਾ ਰਿਸ਼ਤਾ ਹੈ ਮਾਂ ਨੇ ਕਿਹਾ ਨੇ ਪਿਉ ਨੂੰ ਪਿਉ ਕਰਕੇ ਕਹਿ ਸਕਦਾ ਹੈ ਤੇ ਜੇ ਮਾਂ ਦੇ ਕਹਿਣੇ ਤੇ ਤੂੰ ਪਿਉ ਨੂੰ ਪਿਉ ਕਰਕੇ ਕਹਿ ਸਕਦਾ ਹੈ ਤੇ ਗੁਰੂ ਦੇ ਕਹਿਣੇ ਕਰਕੇ ਤੂੰ ਰੱਬ ਨੂੰ ਰੱਬ ਕਰਕੇ ਕਹਿ ਸਕਦਾ ਹੈ ਮਾ ਨੂੰ ਪਤਾ ਹੈ ਗੁਰੂ ਨੂੰ ਪਤਾ ਹੈ অবতার ਨੂੰ ਪਤਾ ਹੈ ਪਰ ਅਰਸ਼ਵਦੀ ਗੱਲ ਇਹ ਹੈ ਜਿਸ ਨੂੰ ਪਤਾ ਹੈ ਉਹ ਪਤਾ ਕਰਾ ਨਹੀਂ ਸਕਦਾ ਉਸ ਪਰ ਸਿੱਧੀ ਸੂਚਨਾ ਦੇ ਸਕਦਾ ਹੈ ਚੱਲਣ ਦੀ ਪ੍ਰੇਰਣਾ ਦੇ ਸਕਦਾ ਹੈ ਪ੍ਰਤੱਖ ਸਪਰਮਾਨ ਨਹੀਂ ਦੇ ਸਕਦਾ ਇਸ ਵਾਸਤੇ ਐਲਾਨੀਆਂ ਤੌਰ ਤੇ ਅੱਧੀ ਦੁਨੀਆ ਨਾਸਤਿਕ ਹੈ ਪਰ ਜਿਹੜੀ ਆਸਤਿਕ ਹੈ ਉਹ ਵੀ ਕੋਈ ਆਸਤਿਕ ਪੂਰੀ ਨਹੀਂ ਹੈ ਕਿਉਂਕਿ ਕੋਈ ਪ੍ਰਤੱਖ ਸਬੂਤ ਨਹੀਂ ਸੋਚਦੇ ਵਿਗਿਆਨ ਕਹਿੰਦਾ ਸਰੀਰ ਦੀ ਚੀਰਾ 파ੜੀ ਕਰੀਏ ਅੰਦਰ ਤੇ ਕੋਈ ਆਤਮਾ ਨਹੀਂ ਲੱਭਦੀ ਔਰ ਅਜੇ ਸਾਇੰਸ ਨੇ ਆਤਮਾ ਨੂੰ ਨਹੀਂ ਬਣਿਆ ਕਦਮ ਠੀਕ ਹੈ ਚੀਰਾ 파ੜੀ ਕੀਤੀ ਇੱਕ ਸ਼ਕਤੀ ਹੈ ਸ਼ਕਤੀ ਦਾ ਇਕੱਠ ਹੈ ਹੋਂ ਹੈ ਮਿੰਜ ਹੈ ਮਾਸ ਹੈ ਹਡੀਆਂ ਨੇ ਆਤਮਾ ਨਾਮ ਦੀ ਤੇ ਅੰਦਰੋਂ ਕੋਈ ਚੀਜ਼ ਲੱਭਦੀ ਨਹੀਂ ਪਰਮਾਤਮਾ ਤੇ ਅੰਦਰੋਂ ਲੱਭਦਾ ਨਹੀਂ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਨਉ ਨਿਦ ਅੰਮ੍ਰਿਤ ਪ੍ਰਭ ਕਾ ਨਾਮ ਬੇਹੀ ਨੇ ਇਸ ਕਾਰਨ ਸ੍ਰੀ ਰਾਮ ਨਾਮ ਰਤਨ ਕੋਠੜੀ ਗੜ ਮੰਦਰ ਏਕ ਲੁਕਾ ਨਹੀਂ ਅੰਦਰ ਹੈ ਕਿਨੇ ਕੜੀਏ ਇਸ ਨੂੰ ਕਿਵੇਂ ਪ੍ਰਗਟ ਕਰੀਏ ਵਿਗਿਆਨਕ ਢੰਗ ਨਾਲ ਨਹੀਂ ਧਾਰਮਿਕ ਢੰਗ ਨਾਲ ਇਹ ਧਾਰਮਿਕ ਢੰਗ ਕੀ ਹੈ ਬਸ ਇਹੀ ਅਭਿਆਸੀਆਂ ਦੇ ਅੰਦਰ ਇਹੀ ਜਗਿਆਸੂਆਂ ਦੇ ਅੰਦਰ ਪ੍ਰਸ਼ਨ ਪੈਦਾ ਹੋ ਜਾਂਦਾ ਹੈ ਤੇ ਨਾਸਤਿਕ ਲੋਗਾਂ ਨੇ ਆਖਰ ਡੰਗ ਕੀ ਹੈ ਤੇ ਤਰੀਕਾ ਕੀ ਹੈ ਪਹਿਲੇ ਤੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਤੁਹਾਡੇ ਸਾਹਮਣੇ ਬੋਲ ਰਖਾਂ ਭਗਤ ਕਬੀਰ ਜੀ ਦੇ ਕਬੀਰ ਕਹਨ ਮੈਥੋਂ ਕੋਈ ਢੰਗ ਨਾ ਪੁੱਛੋ ਤੇ ਕੋਈ ਢੰਗ ਹੈ ਵੀ ਨਹੀਂ ਵੀਰੋ ਇਹਦੀ ਕਥਾ ਆਪਾਂ ਦੇਖੀ ਦੇਖਿਆ ਕਿ ਸੰਤ ਮਸਕੀਨ ਜੀ ਨੇ ਕਿਸ ਤਰ੍ਹਾਂ ਉਸ ਪ੍ਰੋਫੈਸਰ ਨੂੰ ਮਤਮਨ ਕੀਤਾ ਉਹਦੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਵੀਰੋ ਇਹ ਗੱਲ ਬਿਲਕੁਲ ਹਕੀਕਤ ਹੈ ਕਿ ਜਿਹੜਾ ਇੱਕ ਵੱਡਾ ਵਿਦਵਾਨ ਹੁੰਦਾ ਜਾਂ ਵੱਡਾ ਆਲਮ ਹੁੰਦਾ ਜਿਸ ਕੋ ਬਹੁਤ ਇਲਮ ਹੁੰਦਾ ਬਹੁਤ ਨਾਲੇਜ ਹੁੰਦਾ ਵਾ ਉਹ ਇਸ ਤਰ੍ਹਾਂ ਜਿਹੜਾ ਦੂਸਰਾ ਬੰਦਾ ਹੁੰਦਾ ਜਿਹਦੇ ਜ਼ੇਹਨ ਦੇ ਵਿੱਚ ਬਹੁਤ ਸਾਰੇ ਸਵਾਲ ਉੱਠਦੇ ਪਏ ਹੁੰਦੇ ਜਿੰਦਾ ਜਵਾਬ ਕਾਮ ਇਨਸਾਨ ਜਾਂ ਇੱਕ ਨਾਰਮਲ ਜਿਹੜਾ ਵਿਦਵਾਨ ਹੁੰਦਾ ਜਾਂ ਆਲਮ ਹੁੰਦਾ ਉਹ ਨਹੀਂ ਦੇ ਸਕਦਾ ਉਹਨਾਂ ਸਵਾਲਾਂ ਦਾ ਜਵਾਬ ਉਹ ਹੀ ਬੰਦਾ ਦੇ ਸਕਦਾ ਜਿੰਨੂੰ ਬਹੁਤ ਜ਼ਿਆਦਾ ਇਲਮ ਹਾਸਲ ਹੋਵੇ ਤੇ ਮੈਂ ਤੇ ਸੰਤ ਮਸਕੀਨ ਜੀ ਦਾ ਅੱਗੇ دیਵਾਨਾ ਮੈਂ ਮੈਨੂੰ ਪਤਾ ਹੈ ਕਿ ਸੰਤ ਮਸਕੀਨ ਜੀ ਕੋ ਬਹੁਤ ਇਲਮ ਹੈ ਹੁਨਕੀਨ ਕਰੋ ਹਿੰਦੂਆਂ ਦੇ ਮਜ਼ਬਦ ਦਾ ਮੁਸਲਮਾਨਾਂ ਦੇ ਮਜ਼ਬਦ ਦਾ ਇਸਾਈਆਂ ਦੇ ਮਜ਼ਬਦ ਦਾ ਯਾਨੀ ਕਿ ਹਰ ਧਰਮ ਦੇ ਜਿਹੜਾ ਉਹ ਨਾ ਮਜ਼ਬਦ ਹੈ ਨਾ ਉਹਦੇ ਬਾਰੇ ਉਹਨਾਂ ਨੂੰ ਇਲਮ ਹੈ ਨੋਲੇਜ ਹੈ ਐਡੇ ਵੱਡੇ ਵਿਦਵਾਨ ਹੈ ਕਿ ਹਰ ਧਰਮ ਦੇ ਉੱਤੇ ਬਹੁਤ ਅੱਛਾ ਬੋਲਦੇ ਆ ਤੇ ਬਿਹਤਰੀਨ ਬੋਲਦੇ ਆ ਬੰਦਾ ਸੋੰਦਾ ਤੇ ਬਹੁਤ ਹੀ ਸਰੂਰ ਹੁੰਦਾ ਤੇ ਮਜ਼ਾ ਹੁੰਦਾ ਵੈ ਸੁਣ ਕੇ ਨਾ ਇਨਸਾਨ ਦੇ ਜਿਹੜੀ ਦੁੱਖ ਤਕਲੀਫ ਪਰੇਸ਼ਾਨੀ ਖਤਮ ਹੋ ਜਾਂਦੀ ਹੈ ਇਨਸਾਨ ਦੇ ਜਿਹੜਾ ਮਨ ਦੇ ਅੰਦਰ ਸਵਾਲ ਪੈਦਾ ਹੁੰਦੇ ਹੁੰਦੇ ਨਾ ਜਿਹਦਾ ਕੋਈ ਜਵਾਬ ਉਹਨੂੰ ਕਿਸੇ ਕੋਲੋਂ ਨਹੀਂ ਮਿਲਦਾ ਪਿਆ ਹੁੰਦਾ ਉਹਨਾਂ ਨੂੰ ਬਹੁਤ ਹੀ ਅੱਛੇ ਤਰੀਕੇ ਨਾਲ ਬਿਆਨ ਕਰਦੇ ਆ ਤੇ ਇਨਸਾਨ ਦੇ ਜਿਹੜੇ ਮੁਸ਼ਕਿਲਾਂਤ ਹੁੰਦੀ ਨਾ ਜਿਨ੍ਹਾਂ ਵਿੱਚੋਂ ਕਸ਼ਮਕਸ਼ ਚ ਫਸਿਆ ਹੁੰਦਾ ਸਵਾਲਾਂ ਦੀ ਵਜ੍ਹਾ ਨਾਲ ਦਬਾਅ ਚ ਆਇਆ ਹੁੰਦਾ ਉਹਦੀ ਸਾਰੀ ਦਬਾਅ ਪਰੇਸ਼ਾਨੀ ਖਤਮ ਹੋ ਜਾਂਦੀ ਹੈ ਮੇਰਾ ਬਹੁਤ ਕਥਾ ਅੱਛੀ ਸੀ ਮੈਨੂੰ ਬਹੁਤ ਅੱਛੀ ਲੱਗੀ ਬਹੁਤ ਜ਼ਬਰਦਸਤ ਸੀ ਤੁਹਾਡਾ ਇਸ ਕਥਾ ਬਾਰੇ ਕੀ ਖਿਆਲ ਹੈ ਤੁਸੀਂ ਵੀ ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰਖੋ ਢੇਰ ਸਾਰਾ ਖਿਆਲ ਰੱਬ ਰੱਖੇ